ਅੱਜ ਮੁੰਡਿਆਂ ਨੂੰ ਮਿਲ ਹੀ ਆਈਏ, ਵਿਚਾਰਿਆਂ ਨੇ ਫੋਨ ਕਰਿਆ ਯਾਰ ਮੈਨੂੰ। ਬਣ ਜੂ ਗੱਲ, ਅੱਜ ਮਿਲ ਕੇ ਆਉ। ਬਾਹਲੇ ਦਿਨ ਹੋ ਗਏ ਕੋਈ ਮਿਲੇ ਵੀ ਨਹੀਂ ਸੀ।
ਹੈਲੋ, ਹਾਂ ਬਾਈ, ਤੈਨੂੰ ਮਿਲਣ ਆਏ ਸੀ ਯਾਰ, ਆ ਜਾ।
ਯਾਰ ਬਾਈ, ਮੈਂ ਆ ਗਿਆ ਬਸ ਯਾਰ, ਖੜ ਜੋ।
ਛੇਤੀ ਆਇਆ ਯਾਰ, 5 ਮਿੰਟ ਹੋ ਗਏ ਸਾਨੂੰ ਖੜਿਆਂ ਨੂੰ ਇੱਥੇ।
ਚਲ ਆ ਗਿਆ, ਆ ਗਿਆ, ਕੋਈ ਆਈ ਜਾਂਦਾ ਮੈਂ।
ਚੱਲ ਠੀਕ ਹੈ।
ਖੜ ਜੋ 2 ਮਿੰਟ ਯਾਰ।
ਚੰਗਾ ਚੰਗਾ।
ਉਹ ਕਿਹੜਾ ਸਾਲਾ ਜਹਾਜ਼ ਤੇ ਆਊਗਾ, ਉਹ ਟੁੱਟਿਆ ਸਾਈਕਲ ਲੈ ਕੇ ਆਊਗਾ।
ਸਹੀ ਗੱਲ ਆ ਭੈਣ ਚੋਦ।
ਓਏ ਹਾਓ ਆਉਂਦਾ ਓਏ, ਕਿੱਥੇ ਆ, ਕਿੱਥੇ ਆ? ਆਓ ਆ ਗਿਆ, ਆਓ ਆ ਗਿਆ, ਸਹੀ ਗੱਲ ਹੈ।
ਉਹ ਭੈਣ ਚੋ ਸਾਈਕਲ ਤੇ ਆਉਂਦਾ ਸਾਲਾ।
ਇਹਦੇ ਪਿਓ ਨਾ ਐਡਾ ਗੰਦਾ, ਇਹਨੂੰ ਹਰਾ ਵੱਢਣ ਲਾ ਲਿਆ ਹੋਊਗਾ, ਤਾਂ ਹੀ ਨਹੀਂ ਆਇਆ, ਇੰਨਾ ਲੇਟ ਹੋ ਗਿਆ। ਵਾਹ, ਉਹ ਕਹਿੰਦਾਗਾ।
ਆਵਾਜ਼ ਮਾਰੀ ਉਹਨੂੰ।
ਉਹ ਛੇਤੀ ਆ ਜਾ ਸਾਲਿਆ।
ਆਉਂਦਾ ਭੈਣ ਚੋ। ਮੀਟਿੰਗ ਤੇ ਪਹੁੰਚ ਗਈ। ਭੈਣ ਚੋਦ ਕੋਈ ਚੱਜ ਦਾ ਮੋਟਰਸਾਈਕਲ ਲੈ ਲਾ, ਕੀ ਆ ਸਾਈਕਲ ਹੀ ਸੜੇ ਸਾਈਕਲ ਤੇ ਤੁਰਿਆ ਫਿਰਦਾ।
ਉਹ ਭੈਣ ਦੇ ਯਾਰ, ਮੇਰਾ ਹਾਲ ਚਾਲ ਦਾ ਕੀ ਪੁੱਛਣਾ ਭਲਾ, ਬੇਇੱਜ਼ਤੀ ਕਰਨ ਲੱਗ ਗਏ ਯਾਰ ਉਹ ਤੁਹਾਡੀ।
ਸਾਡੀ ਬੇਇੱਜ਼ਤੀ ਕਰਾ ਦਿੰਦਾ ਤੂੰ, ਮੋਟਰਸਾਈਕਲ ਲੈ ਲਾ ਕੋਈ।
ਤੂੰ ਸਾਡੀ ਬੇਇੱਜ਼ਤੀ ਕਰਾਤੀ ਯਾਰ।
ਕੋਈ ਯਾਰ ਬੰਦਿਆਂ ਵਾਲੀ ਗੱਲ ਯਾਰ, ਮੈਂ ਤੁਹਾਡਾ ਇੰਨੀ ਦੂਰੋਂ ਸਾਈਕਲ ਲੈ ਕੇ ਮਿਲਣ ਆਇਆ, ਤੁਸੀਂ ਭੈਣ ਚੋ ਮੇਰੀ ਬੇਇੱਜ਼ਤੀ ਕਰੀ ਜਾਂਦੇ ਯਾਰ।
ਤੇ ਮੋਟਰਸਾਈਕਲ ਲੈ ਲਾ ਕੋਈ, ਸਾਈਕਲ ਤੇ ਸਾਡੀ ਬੇਇੱਜ਼ਤੀ ਕਰਾ ਦਿੰਦਾ। ਸੜਿਆ ਸਾਈਕਲ ਟੁੱਟਿਆ ਤੇ ਨਾ ਉਹਦੀਆਂ ਬ੍ਰੇਕਾਂ ਸਾਲਿਆ, ਨਾ ਉਹਦੀ ਕਾਠੀ ਕੋਈ ਚੱਜ ਨਾਲ ਲੈ ਲਾ ਕੋਈ ਮੋਟਰਸਾਈਕਲ।
ਬਸ ਕੱਲਾ ਲੈ ਕੇ ਨਿਕਾ ਰੰਗ ਜਿਹਾ ਉਹ ਲਾਈ ਜਾਊ।
ਗੇਰਾਂ ਵਾਲਾ ਸਾਈਕਲ ਹੀ ਲੈ ਲਾ।
ਚੰਗਾ ਫਿਰ ਯਾਰ, ਆਪਾਂ ਫੇਰ ਹੀ ਮਿਲਾਂਗੇ। ਹੁਣ ਮੈਂ ਮੋਟਰਸਾਈਕਲ ਹੀ ਲਿਆਉਂ, 2-4 ਦਿਨ ਆਪਾਂ ਮੋਟਰਸਾਈਕਲ ਤੇ ਹੀ ਮਿਲਾਂਗੇ।
ਦੇਖ ਲਾਂਗੇ ਯਾਰ ਤੈਨੂੰ।
ਜਾਨਾ ਯਾਰ ਮੈਂ।
ਅੱਜ ਛੱਡ ਗਏ ਨੇ ਟਾਈਮ ਮਾੜਾ ਵੇਖ ਕੇ, ਨੇੜੇ ਵਾਲੇ ਗਏ ਨੇ ਦੂਰੋਂ ਮੱਥਾ ਟੇਕ ਕੇ।
ਅੱਜ ਤਾਂ ਭੈਣ ਦੇ ਯਾਰ ਦੀ ਹੋ ਵੀ ਬੇਇੱਜ਼ਤੀ ਗਈ ਤੇ ਹਵਾ ਚ ਆ ਕੇ ਉਹਨਾਂ ਨਾਲ ਵੀ ਲੜ ਪਏ, ਤੇ ਅੱਜ ਮੋਟਰਸਾਈਕਲ ਦਾ ਵੀ ਕੋਈ ਕਰਨਾ ਪਊ ਜੁਗਾੜ, ਬਾਪੂ ਮੰਨਣਾ ਨਹੀਂ ਕੋਈ। ਚੱਲ ਪਹਿਲਾਂ ਪਿਆਰ ਨਾਲ ਮਨਾ ਲਾਂਗੇ, ਨਹੀਂ ਡਰਾਬੇ ਨਾਲ ਤਾਂ ਫਿਰ ਮਨਾ ਹੀ ਲਵਾਂਗੇ, ਐਡੀ ਵੀ ਕੋਈ ਗੱਲ ਨਹੀਂ। ਅੱਜ ਤਾਂ ਭੈਣ ਯਾਰ ਦੇ ਕੱਖ ਵੀ ਵੱਢਣੇ ਵਾਲੇ ਯਾਰ, ਲੇਟ ਵੀ ਬਾਹਲੇ ਹੋ ਗਏ। ਹਨਾ ਯਾਰ, ਕੱਖ ਵੱਢਦੇ। ਉਹ ਦਾਤੀ ਕਿਤੇ ਪੱਲੀ ਦਾ ਆ ਪਈ ਐ, ਆ ਪਈ ਐ ਦਾਤੀ। ਅੱਜ ਯਾਰ ਬਾਪੂ ਨਾਲ ਮੋਟਰਸਾਈਕਲ ਦੀ ਗੱਲ ਕਰੀਏ, ਪਤਾ ਨਹੀਂ ਮੰਨੂ ਪਤਾ ਨਹੀਂ ਨਾ ਯਾਰ, ਜੇ ਮੰਨ ਜੇ ਤਾਂ ਗੱਲ ਹੀ ਬਣ ਗਈ। ਅੱਜ ਤਾਂ ਭੈਣ ਦੇ ਨਾਲ ਦੇ ਵਾਲਿਆਂ ਨਾਲ ਵੀ ਲੜਿਆ ਇਹ ਮੋਟਰਸਾਈਕਲ ਪਿੱਛੇ, ਤੇ ਜੇ ਨਾ ਲੈ ਕੇ ਦਿੱਤਾ ਬੇਇੱਜ਼ਤੀ ਵਾਲੀ ਹੋਈ ਯਾਰ। ਲੈ ਯਾਰ ਕੱਖ ਵੱਢਣ ਲੱਗੀ ਹੋਈ।
ਅੱਜ ਭੈਣ ਦੇ ਯਾਰ ਦਾ ਸਿਆਪਾ ਵੀ ਕਰਿਆ ਜਾਂਦਾ ਯਾਰ, ਨਾਲਦਿਆਂ ਨੂੰ ਵੀ ਹਵਾ ਮਾਰਤੀ, ਦੋ ਦਿਨਾਂ 'ਚ ਮੋਟਰਸਾਈਕਲ ਲਿਆਊਂ, ਬਾਪੂ ਪਤਾ ਨਹੀਂ ਮੰਨੂਗਾ ਕਿ ਨਾ। ਚੱਲ 2-4 ਦਿਨ ਪਹਿਲਾਂ ਕੰਮ ਕਰਕੇ ਦੇਖਦੇ ਹਾਂ ਕੀ ਆ, ਮੰਨ ਜੇ ਫੇਰ ਕੋਈ ਡਰਾਬੇ ਨਾ ਦੇਖਾਂਗੇ, ਜੇ ਨਾ ਮੰਨਿਆ ਤਾਂ। ਠੀਕ ਹੈ। ਨੇ ਸਾਡੇ ਵਾਲੇ ਕਲੰਨ ਜੇ ਨੂੰ ਆਖਿਆ ਕੱਖ ਚਕਾ ਦੀ ਯਾਰ, ਹਲੇ ਤੱਕ ਸਿਆਣਾ ਨਹੀਂ ਹੁੰਦਾ।
ਲੱਗ ਜਾਂਦਾ ਯਾਰ।
ਓਏ ਪਤਾ ਨਹੀਂ ਕਿੱਧਰ ਹੈ ਯਾਰ, ਹਲੇ ਵੀ ਇੱਧਰ ਦੀ।
ਦੀਂਦਾ।
ਤੂੰ ਇੱਧਰ ਕੀ ਕਰਦਾ ਫਿਰਦਾ ਹੈ?
ਆ ਮੈਂ ਸਰੋਂ ਦੇਖ ਕੇ ਆਇਆ ਸੀਗਾ ਯਾਰ, ਮੈਂ ਤਾਂ ਕੀ ਹੋਇਆ ਸਰੋਂ ਨੂੰ?
ਉਹ ਸਰੋਂ ਨੂੰ ਕੀ ਆ ਯਾਰ, ਜਿਹੜਾ ਕੰਮ ਆ ਪਹਿਲਾਂ ਉਹ ਕਰ ਲਾ ਤੂੰ।
ਆ ਨਾਰਾਜ਼ ਆ ਕੇ ਬੈਠਾ ਤੂੰ ਅੱਜ ਓਏ?
ਉਹ ਕਿਹੜਾ ਨਾਰਾਜ਼ ਯਾਰ, ਅੱਜ ਹੋਰ ਹੀ ਸਿਆਪਾ ਹੋ ਗਿਆ ਯਾਰ।
ਕਿਵੇਂ ਓਏ?
ਉਹ ਮੇਰੇ ਨਾਲ ਦੇ ਮੁੰਡੇ ਯਾਰ ਲਈ ਫਿਰਦੇ ਸੀ ਮੋਟਰਸਾਈਕਲ ਉੱਥੇ।
ਹਾਂ।
ਉਹ ਮੇਰੇ ਕੋਲ ਸੀਗਾ ਟੁੱਟਿਆ ਜਿਹਾ ਸਾਈਕਲ ਭੈਣ ਦਾ, ਤੇ ਮੈਨੂੰ ਕਹਿੰਦੇ ਤੂੰ ਮੋਟਰਸਾਈਕਲ ਲਿਆ ਯਾਰ, ਮੇਰੇ ਨਾਲ ਉਹ ਲੜਨ ਲੱਗ ਗਏ।
ਫਿਰ ਅੱਗੇ ਓਏ?
ਮੈਂ ਉਹਨਾਂ ਨੂੰ ਹਵਾ ਜਾ ਕੇ ਬੋਲਿਆ ਯਾਰ।
ਕੀ ਮੋਟਰਸਾਈਕਲ ਲਿਆਉਣਾ ਕੀ?
ਮੈਂ ਉਹਨਾਂ ਨੂੰ ਆਖਿਆ ਵੀ ਮੈਂ ਮੋਟਰਸਾਈਕਲ ਉਹਨੇ 1-2 ਦਿਨਾਂ ਚ ਲਿਆ ਕੇ ਦਿਖਾਊਂਗਾ। ਹੁਣ ਐ ਨਹੀਂ ਪਤਾ ਬਾਪੂ ਮੰਨੂ ਕਿ ਨਾ ਯਾਰ।
ਮੰਨ ਪੂ ਯਾਰ, ਮੈਨੂੰ ਤਾਂ ਲੱਗਦਾ ਨਹੀਂ ਯਾਰ, ਸ਼ਾਇਦ ਆ ਕੀ ਮੰਨੇ।
ਉਹ ਚੱਲ ਕੇ ਨਾ ਤੂੰ ਕੱਖ ਪਾ, ਫੇਰ ਦੇਖਦੇ ਆ ਯਾਰ ਕੀ ਬਣੂ ਬਾਪੂ ਦਾ।
ਕੱਖ ਤਾਂ ਪਾ ਦਿੰਦਾ ਇਹ ਤਾਂ ਖੜਦਾ ਪੱਲੀ ਵਿਛਾ ਪਹਿਲਾਂ ਮੈਂ।
ਚੱਲ ਮੈਂ ਬੈਠਾ ਉਹਨੇ ਯਾਰ, ਤੂੰ ਕੱਖ ਪਾ।
ਚੰਗਾ, ਮੈਂ ਕੱਖ ਪਾਉਣਾ ਯਾਰ।
ਉਹ ਯਾਰ ਤੂੰ ਜਵਾਕ ਘੰਟਾ ਲਾ ਦੇਂਗਾ। ਚੱਲ ਮੈਂ ਵੀ ਤੇਰੇ ਨਾਲ ਹੀ ਪਵਾਉਣਾ ਯਾਰ ਅੱਜ।
ਵਾਰੇ ਯਾਰ, ਛੇ ਛੇ ਪਾ ਲਾਂਗੇ ਵਧੀਆ।
ਚੱਲ ਫਿਰ ਹੋਰ ਕਲੇ ਕੋਤਰਨੇ ਵੀ ਆ ਇਹ, ਹਲੇ 100 ਸਿਆਪੇ ਕਰਨੇ ਪੈਣਗੇ। ਲੈ ਦੋ ਥੱਬੀਆਂ ਰਹੀਆਂ, ਪਾ ਦਿਓ ਸਾਡਾ। ਲੈ
ਪਾਦੇ ਤਾਂ ਪਾ ਦੀ ਸਮਝ ਲਾ।
ਪੰਡ ਵੀ ਵੱਡੀ ਹੋ ਗਈ ਯਾਰ। ਲੈ ਦਵਾ ਦਵ ਕਰ ਚਕਾ ਦੇਗਾ।
ਚੁਕਾ ਦਾਂਗੇ ਪੰਡ ਨੀ ਕੀ।
ਉਹ ਲੈ ਸਵਾਰ ਕੇ ਇਕੱਠੇ ਕਰ ਲੈ ਯਾਰ ਸਫਾਈ ਨਾਲ। ਆ ਦਾਤੀ ਦਾ ਇੱਥੇ ਹੀ ਰੱਖ ਦਿੰਦੇ ਆ ਯਾਰ ਘਰੇ, ਇਹ ਤੋਂ ਕੀ ਕਰਾਉਣਾ ਭੈਣ ਦਨੀ ਤੋਂ।
ਚੱਲ ਰੱਖ ਦੇ ਯਾਰ।
ਲੈ ਪੰਡ ਬੰਨ ਦਵਾ ਦਾ, ਚੱਕੀਏ ਫਿਰ। ਦੱਬ ਕੇ ਬੰਨੀ, ਕਦੇ ਜਾਂਦੀ ਖੁੱਲ ਜੇ ਇਹ ਰਾਹ 'ਚ ਹੀ।
ਨਹੀਂ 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 ਖੁੱਲਦੀ ਯਾਰ।
ਕਦੇ ਦੁਬਾਰੇ ਮੱਥਾ ਮਰਵਾ ਦੇ। ਮੈਂ ਬੰਨਾ।
ਮੰਨ ਦੇ।
ਲੈ ਚਕਾ ਫਿਰ ਯਾਰ, ਧਰਾ ਸਿਰ ਤੇ।
ਭੈਣ ਦੇ ਯਾਰ ਦੀ ਭਾਰੀ ਵੀ ਬਾਹਲੀ ਆਈ।
ਡਿੱਗੀ।
ਹਾਂ ਹਾਂ, ਆ ਜਾ ਯਾਰ।
ਚੱਲ ਚੱਲ, ਅੱਖ ਚ ਨਾ ਮਾਰੀ ਯਾਰ।
ਉਹ ਤੂੰ ਮਾਗਰੀ ਆਈ ਜਾਂਦਾ,
ਹੋਰ।
ਪਰ ਐਂ ਕਰੀ ਹੁਣ ਰੁੱਗ ਵੀ ਲਵਾਈ ਨਹੀਂ ਯਾਰ, ਜਿਹੜੇ ਦੋ ਲਾਉਣੇ ਹੈਗੇ ਕੁੱਤਰ ਕੇ ਵਿਹਲੇ ਹੋ ਜਾਂਗੇ, ਫਿਰ ਦੇਖਦੇ ਆਂ ਯਾਰ।
ਹਾਂ। ਚੱਲ ਚੱਲ ਲਵਾ ਦੂੰ ਰੋਕ। ਹੋਰ ਫਿਰ ਵਧੀਆ।
ਹੱਥ ਨੇ ਪੁੱਛਾਂਗੇ, ਹੱਥ ਨੇ ਪੁੱਛਾਂਗੇ ਮੋਟਰਸਾਈਕਲ ਦਾ ਕੀ ਪਤਾ ਯਾਰ।
ਚੰਗਾ।
ਬਸ
ਛੇਤੀ ਤੁਰ ਪਾ।
ਇਹ ਦਵਾ ਤੁਰਿਆ ਨਾ ਯਾਰ,
ਦਵਾ ਦਵਾ ਤੁਰਿਆ ਨਾ ਯਾਰ।
ਉਹ ਤੁਰਿਆ ਤਾਂ ਹੋਣਾ ਕਿਹੜਾ ਭਾਈ ਨਾ, ਮੈਂ ਹੌਲੀ ਆ ਪੰਡ, ਐਡੀ ਪੰਡ ਪਾ ਦੀ, ਹੁਣ ਹੌਲੀ ਹੌਲੀ ਚੱਕ ਹੀ ਲਿਆਉਂਗਾ। ਤੂੰ ਤਾਂ ਐਂ ਕਹਣਾ ਜਿਵੇਂ ਜਹਾਜ਼ ਹੁੰਨਾ ਮੈਂ ਬੰਦਾ ਦਾ।
ਜਾ ਵਰ, ਜਾ ਵਰਗਾ ਤਾਂ ਹੋ ਗਿਆ ਯਾਰ ਤੂੰ।
ਉਹ ਲੈ ਬਾਹਰ ਹੀ ਡਾਇਆ ਪਿਆ, ਪਤਾ ਨਹੀਂ ਕਿਹਦਾ ਯਾਰ। ਹੋਰ ਜਗ੍ਹਾ ਤੇ ਉਹ ਪਾਸੇ ਹੋ ਜਾ, ਮੈਂ ਕੀ ਮਾਰਦੀ ਐ।
ਹੋਰ ਤਾਂ
ਓਏ ਇੱਥੇ ਸੱਟ।
ਭੈਣ ਦੇ ਯਾਰ ਦਾ ਦਮ ਹੀ ਚੜ ਗਿਆ ਯਾਰ, ਬੰਦਾ ਕੀ ਕਰੀਏ।
ਕੱਖ ਉਤਰਨੇ ਹੈਗੇ, ਕੱਖ ਉਤਰਨੇ।
ਓਏ ਹੁਣ ਕਿਹੜਾ ਪਾਉਣੇ ਆ ਯਾਰ, ਸਵੇਰੇ ਪਾਵਾਂਗੇ, ਸਵੇਰੇ ਕੁਤਰਾਂਗੇ ਯਾਰ, ਹੁਣ ਛੱਡ ਖੜਾ, ਚੱਲ ਯਾਰ ਕੋਈ ਹੋਰ ਦੇਖਦੇ ਆ ਹੁਣ।
ਚੱਲ ਚੱਲ, ਸਵੇਰੇ ਕੁਤਰ ਲਾਂਗੇ।
ਉਹ ਲੈ ਅੱਜ ਮੈਂ ਵੀ ਪਾਸੇ ਕਰਤੀਆਂ ਤੇ ਆਪਾਂ ਕੱਖ ਕੁਤਰਦੀ ਪਹਿਲਾਂ ਤੇ ਫਿਰ ਦੋ ਟੋਕਰੇ ਸੰਨੀ ਦੇ ਪਾ ਦਿਆਂਗੇ ਤੇ ਹੱਥ ਨੇ ਆ ਕੇ ਹੱਥ ਮਾਰ ਦਿਆਂਗੇ।
ਚੱਲ ਵਧੀਆ, ਚੱਲ ਕੁਤਰ ਲਾ।
ਆ ਜਾ ਤੇਰਾ ਲੱਡੂ ਰੋਕ ਲਾ, ਆ ਪੱਲੀ ਦੀ ਕਰਦੇ ਪਾਸੇ, ਲੈ ਇੱਧਰ ਰੋਕ ਲਾ, ਹੱਥੀਂ ਕੁਤਰ ਦਿੰਦੇ ਯਾਰ। ਹੋਰ ਹੁਣ ਕਿੱਧਰ ਜਨਰੇਟਰ ਦੇ ਬਟਨ ਹੋਰ ਲੈ ਲਾ ਦੋ, ਹੌਲੀ ਹੌਲੀ ਲਾਈਂ, ਕਿਤੇ ਬਾਹਲੇ ਲਾ ਦੇ।
ਹੋਰ ਫਿਰ ਪੀਟਰ ਤਾਂ ਕੀ ਚਲਾਵਾਂਗੇ। ਚੰਗਾ
ਚੱਲ
ਪਰ ਪਿਆ।
ਹਾਂ, ਚੱਲ ਚੱਲ ਲਾ ਦੇ ਇਹਦਾ ਦਵਾ ਦਵਾ। ਲੈ ਦੋ ਕੁ ਰੁੱਗ ਰਹਿ ਗਏ, ਦਵਾ ਦਵਾ ਲਾ ਦੇ ਯਾਰ।
ਹੋਰ ਫਿਰ ਤੂੜੀ ਫਿਰ ਪਾਈ ਨਹੀਂ ਤੂੰ?
ਫਿਰ ਆਪਾਂ ਹਾਂ ਤੂੜੀ ਪਾ ਕੇ ਚੱਲਾਂਗੇ ਹੁਣ ਉਧਰ ਆਪਾਂ, ਨਾਲੇ ਦੇਖਾਂਗੇ ਕੀ ਪਤਾ ਮੰਨ ਹੀ ਜਾਵੇ, ਨਾਲੇ ਕੰਮ ਕੁੰਮ ਨਿਬੇੜ ਜਾਂਗੇ।
ਫਿਰ ਵਿਹਲੇ ਹੋ ਜਾਣਗੇ, ਵਧੀਆ ਚੱਲ। ਹੋਰ
ਮੈਂ ਇੱਥੋਂ ਤਾਂ ਅੱਜ ਪਹਿਲੀ ਪਾਸੇ ਕਰਤੀਆਂ
ਹਾਂ,
ਵਧੀਆ, ਅੱਜ ਮਾਰ ਕੇ ਇਕੱਠੇ ਕਰਦੇ ਸਾਰੇ,
ਤੂੰ ਬਾਹਰ ਕੀ ਕਰੀ ਜਾਂਦਾ?
ਕੱਖ ਦਾ ਆ ਕੇ ਪਾਵਾਂਗੇ ਆਪਾਂ।
ਲਾ ਕੁਤਰ ਦੇ ਕੱਖ ਦਾ ਤੂੜੀ ਪਾ ਦੇ ਹੁਣ। ਬਸ
ਲੈ ਮੈਂ ਤੂੜੀ ਪਾ ਦੇ ਯਾਰ, ਆਹ ਪਿਆ ਟੋਕਰਾ।
ਚਲ ਮੈਂ ਤਾਂ ਖਾਣਾ ਹੈਗਾ।
ਹਾਂ ਤੂੰ ਹੱਥ ਧੋਇਆ, ਮੈਂ ਦਵਾ ਤੂੜੀ ਪਾ ਆਉਣਾ ਯਾਰ।
ਚੰਗਾ, ਬਸ ਹੱਥ ਤੋਂ ਲੱਗੀ।
ਸਾਡਾ ਤਾਂ ਹੈ ਸਰ ਜਾਂਦਾ ਡੰਗਰਾਂ ਦਾ ਬੜਾ ਜ਼ਰੂਰੀ ਆ, ਤਾਈਓ ਤਾਂ ਜੱਟਾਂ ਦੀਆਂ ਜੇਬਾਂ ਦੇ ਵਿੱਚ ਰਹਿੰਦੀ ਤੂੜੀ ਆ। ਪਾਣੀ ਪੱਠੇ ਚਾਵਾਂ ਪਾ ਕੇ।
ਮੋਟਰ ਦੇਣਾ ਕਿ?
ਹਾਂ ਮੋਟਰ ਤੇ ਚੱਲਦਾ ਦਵਾ ਦਵਾ ਤੁਰਿਆ ਯਾਰ ਮਾੜਾ ਜਿਹਾ, ਚੱਲਦੇ ਆ ਯਾਰ, ਦਵਾ ਦਵਾ ਤੁਰਿਆ ਮਾੜਾ ਜਿਹਾ, ਕੋਈ ਉੱਥੇ ਵੀ ਇੱਕ ਅੱਧਾ ਕੰਮ ਕਰਾਂਗੇ।
ਚੱਲ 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 ਚੱਲ, ਚੰਗਾ ਚੰਗਾ।
ਲੈ ਮੋਟਰ ਤਾਂ ਆ ਗਈ ਯਾਰ, ਬਾਪੂ ਦੀਂਦਾ ਨਹੀਂ, ਪਤਾ ਨਹੀਂ ਕਿੱਧਰ ਗਿਆਗਾ।
ਕਿੱਧਰ ਗਿਆ ਉਹ?
ਉਧਰ ਪਾਣੀ ਪੂਣੀ ਕੰਨੀ ਨਾ।
ਬਾਪੂ ਢੀਂਦੇ ਨਹੀਂ ਯਾਰ, ਲਾਈਟ ਵੀ ਨਹੀਂ ਆਈ।
ਉਹ ਇੱਧਰ ਗੇੜਾ ਮਾਰਨ ਵਗ ਗਿਆ ਉਹ, ਉਹਦਾ ਕਿਹੜਾ ਪਤਾਗਾ, ਟੇਕੇ ਦਾ ਬਹਿੰਦਾ ਨਹੀਂ। ਚੱਲ ਆਪਣੇ ਇੱਥੇ ਬਹਿ ਜਾ, ਆ ਜਾਊਗਾ।
ਚਲ ਬਹਿ ਯਾਰ ਆਪਣਾ ਇੱਥੇ।
ਇੱਧਰ ਬਹਿ ਜਾ, ਆ ਜਾਣ ਦੇ ਉਹਨੂੰ।
ਚੱਲ।
ਬਾਪੂ ਯਾਰ ਕਿੱਧਰ ਗਿਆ ਪਤਾ ਨਹੀਂ, ਪਤੰਦਰ ਪਤਾ ਨਹੀਂ ਕਿੱਥੇ ਨਿਕਲਿਆ।
ਚੱਲ ਤੂੰ ਦੇਖ ਲੈ।
ਆ ਆਉਂਦਾ ਓਏ। ਉਹ ਬਹਿ ਜਾ ਬਹਿ ਜਾ ਯਾਰ,
ਆਉਂਦੇ ਦੇ।
ਓਏ ਅੱਜ ਕਿਵੇਂ ਟਾਈਮ ਨਾਲ ਆ ਗਏ ਓਏ?
ਗਾਲਾਂ ਦਊਗਾ। ਉਹ ਮਹਾ ਬਾਪੂ ਨਾਲ ਕੋਈ ਕੰਮ ਕਰਾਇਆ ਈ ਏ।
ਹਾਂ ਹਾਂ ਹਾਂ, ਸਾਰੇ ਕਰਾਏ।
ਤੇ ਕੰਮ ਉੱਥੇ ਕਰਿਆ ਤੁਸੀਂ?
ਹਾਂ ਹਾਂ ਬਾਪੂ, ਸਾਰੇ ਕਰਾਏ।
ਤੇ ਮੱਝਾਂ ਨੂੰ ਪੱਠੇ ਪੁੱਠੇ
ਮੱਝਾਂ ਨੂੰ ਪੱਠੇ ਪਾਏ, ਵੜ ਤੇ
ਹਾਂ, ਬਾਏ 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 ਬਾਏ।
ਤੇ ਬੰਤੀਆਂ?
ਹਾਂ ਬੰਦ।
ਬੰਨ ਤੇ ਸਾਈਡ ਤੇ ਪਾਣੀ ਪੈ ਕੇ ਬੰਨਿਆ ਜਮਾ, ਸਾਰਾ ਕੰਮ ਕਰਾਏ, ਹੁਣ ਤਾਂ ਵਿਹਲੇ ਸੀਗੇ।
ਅੱਛਾ, ਤੇ ਇੱਥੇ ਨੱਕਾ ਜਿਹਾ ਕਰਿਆ ਓ ਯਾਰ।
ਹਾਂਜੀ।
ਹਾਂ ਹਾਂ, ਅਸੀਂ ਕਰਿਆ ਉਹਨੇ ਦੋਨੇ ਜਾਣੇ ਲੈ ਨੱਕਾ ਕਰਿਆ ਜੀ।
ਨੱਕਾ ਕਰਾਂ।
ਅੱਛਾ, ਕਰਿਆ ਉਹ, ਕਰਿਆ ਉਹ ਯਾਰ।
ਆ ਨੱਕਾ ਕਰਕੇ ਆਉਣਾ, ਚੱਲ ਆਪਾਂ ਯਾਰ।
ਲੈ ਉਹ ਅੱਜ ਲੱਗਦਾ ਮੰਨ ਜੂਗਾ ਬੁੜਾ।
ਚੱਲ ਚੱਲ।
ਆ ਜਾ।
ਇਹਨਾਂ ਨੂੰ ਪਤਾ ਨਹੀਂ ਕੀ ਹੋ ਰਿਹਾ ਯਾਰ, ਬਾਹਲੀ ਹਵਾ ਜੀ ਚਾਏ ਫਿਰਦੇ ਆ, ਕੰਮ ਹੀ ਬਾਹਲਾ ਕਰੀ ਜਾਂਦੇ ਜਵਾਕ ਜੇ ਯਾਰ। ਸ਼ੋਰ ਜੇ ਕੋਈ scheme ਪਾਉਣ ਨੂੰ ਫਿਰਦੇ ਆ ਯਾਰ, ਕਰਨਗੇ ਕਾਰਵਾਈ ਕੋਈ।
ਲੈ ਬਾਪੂ, ਨੱਕਾ ਤਾਂ ਅਸੀਂ ਕਰਿਆ ਹੁੰਦਾ ਤੇ
ਓਏ ਇੰਨੀ ਛੇਤੀ ਕਰਿਆ ਯਾਰ?
ਉਹ ਇੱਥੇ ਦਾ ਨੱਕਾ ਕਰਕੇ ਆਉਣਾ ਸੀ, ਕਿਹੜਾ ਬਾਹਲੀ ਬਾਟ ਜਾਣਾ, ਮਿੰਟ ਲੱਗਿਆ ਸੀ, ਕਰਕੇ ਆ ਗਏ।
ਅੱਛਾ, ਟਾਈਮ ਨਹੀਂ ਕਰਿਆ ਫਿਰ, ਚੱਲ ਵਧੀਆ।
ਹੋਰ ਲੈ ਕਰਿਆ ਇਹ ਨੱਕਾ ਤਾਂ।
ਚੱਲ ਬਈ, ਮੈਂ ਜਾਣਾ ਫਿਰ।
ਚੱਲ ਤੂੰ ਜਾ ਘਰੇ ਫਿਰ।
ਚੱਲ ਚੱਲ, ਮੈਂ ਜਾਂਦਾ ਫਿਰ।
ਬਾਪੂ ਫਿਰ ਤੈਨੂੰ ਤੁਰ ਕੇ ਆਉਣਾ ਔਖਾ ਤੇ ਆਪਾਂ ਮੋਟਰਸਾਈਕਲ ਲੈ ਲੈਂਦੇ।
ਮੈਨੂੰ ਕਿੱਥੇ ਔਖਾ ਯਾਰ, ਤੈਨੂੰ ਪਤਾ ਆਪਾਂ ਖੁਰਾਕਾਂ ਖਾਧੀਆਂ ਹੋਈਆਂ ਤਕੜੀਆਂ ਪੂਰੀਆਂ।
ਬਾਪੂ ਯਾਰ ਮੇਰੇ ਮੁਰ ਤੋਂ ਨਹੀਂ ਬੈਂਚ ਤੇ ਆਏ ਤਾਂ ਜਵਾਕ ਲੱਤਾਂ ਮਾਰਦੇ ਆ।
ਓਏ ਹੋਰ ਯਾਰ, ਆ ਜਾ, ਬਹਿ ਜਾ ਯਾਰ। ਉਹ ਬਾਪੂ ਯਾਰ, ਇਹਨੂੰ ਜਵਾਕ ਨੂੰ ਵੀ ਜਾਣਾ ਔਖਾ ਯਾਰ। ਕੋਈ ਯਾਰ ਤੂੰ ਮੋਟਰਸਾਈਕਲ ਦਾ ਕੋਈ ਕਰ ਦਿੰਦਾ ਹੱਲ ਜਵਾਕ ਨੂੰ, ਨਾਲੇ ਪੜ੍ਹਾਈ ਖਰਾਬ ਹੁੰਦੀ, ਇਹਨੂੰ ਛੱਡਾਇਆ ਕਰਾਂਗੇ।
ਤੇ ਫਿਰ ਕੀ ਕਰੀਏ ਫਿਰ? ਲੈ ਤੇ ਪੜ੍ਹਾਈ ਨੂੰ ਕੀ ਬਹਿਣ ਲਾ ਤਾਂ ਰੱਖੀ, ਫੀਸ ਭਰੀ ਤਾਂ ਹੈਗੀ ਆ ਯਾਰ।
ਉਹ ਬੈਨ ਤੈਨੂੰ ਜਾਣਾ ਤਾਂ ਔਖਾ ਯਾਰ ਬਾਪੂ, ਉਹੀ ਗੱਲਾਂ ਤੇਰੀਆਂ ਬੁੜਿਆਂ ਵਾਲੀਆਂ।
ਲੈ ਯਾਰ, ਹੁਣ ਇੰਨੇ ਪੈਸੇ ਲਿਆਈਏ ਕਿੱਥੋਂ?
ਬਾਪੂ ਫਿਰ ਦਵਾ ਦੀ ਮੋਟਰਸਾਈਕਲ ਹੁਣ ਤੂੰ।
ਨਹੀਂ ਯਾਰ ਨਹੀਂ, ਹੁਣ ਕੀ ਕਰਾਂਗੇ ਯਾਰ।
ਦਵਾ ਆਂਦਾ, ਮੈਂ ਤਾਂ ਤੈਨੂੰ ਕਿਹਾ ਸੀ।
ਉਹ ਨਹੀਂ ਯਾਰ, ਹੁਣ ਨਹੀਂ ਲਿਆਉਣਾ, ਹੁਣ ਪੈਸੇ ਨਹੀਂ, ਅਗਲੀ ਵਾਰੀ ਦੇਖ ਲਾਂਗੇ ਯਾਰ, ਐਤਕੀ ਨਹੀਂ ਲੋਟ ਆਉਣਾ ਕੰਮ।
ਬਾਪੂ ਯਾਰ ਜੇ ਤੂੰ ਮੋਟਰਸਾਈਕਲ ਨਾ ਲਿਆਂਦਾ ਮੈਂ ਨਹੀਂ ਆਂਦਾ ਸਕੂਲ।
ਤੂੰ ਤਾਂ ਕੀ ਨਹੀਂ ਆਂਦਾ ਯਾਰ, ਤੂੰ ਭੱਜਿਆ ਜਾਏਗਾ।
ਮੈਂ ਨਹੀਂ ਆਂਦਾ।
ਚੱਲ ਨਾ ਜਾਈ, ਨਹੀਂ ਆਣਾ, ਮੇਰਾ ਕੀ ਲਾਏਗਾ ਯਾਰ।
ਆ ਯਾਰ ਖੇਡਣ ਚੱਲੀਏ ਆਪਾਂ। ਚੱਲ ਯਾਰ ਆਪਾਂ ਜਾਂਦੇ ਹਾਂ। ਚੱਲ ਆ ਜਾ।
ਯਾਰ ਬਾਪੂ ਯਾਰ ਐਂ ਤਾਂ ਨਹੀਂ ਮੰਨਦਾ, ਕੋਈ ਤਾਂ scheme ਪਾਉਣੀ ਪਊ ਇਹਨੂੰ। ਮਰਨ ਨਾਲ ਡਰਾਬਾ ਮਾਰ ਕੇ ਦੇਖੀਏ। ਬਾਪੂ ਫਿਰ ਜੇ ਤੂੰ ਮੈਨੂੰ ਦਵਾਉਂਦਾ ਨਹੀਂ ਮੋਟਰਸਾਈਕਲ, ਮੈਂ ਸਪਰੇਅ ਪੀਊਂ।
ਪੀ ਲਾ, ਲਿਆ ਕੇ ਦੇਵਾਂ?
ਮੈਂ ਤਾਂ ਫਿਰ ਤੂੰ ਦਵਾਉਂਦਾ ਨਹੀਂ, ਹੋਰ ਦੱਸ ਮੈਂ ਕੀ ਕਰਾਂ ਯਾਰ, ਮੈਂ ਤਾਂ ਸਪਰੇਅ ਪੀਊਂਗਾ। ਬਾਪੂ ਪਤਾ ਨਹੀਂ ਅੰਦਰ ਕੀ ਲੈਣ ਵਗ ਗਿਆ ਹੁਣ।
ਲੈ ਪੀ ਸਪਰੇ ਯਾਰ, ਨਵੀਂ ਲੈ ਕੱਲ ਹੀ ਪੂਰਾ ਅਸਰ ਕਰੂ ਤਕੜੀ।
ਲਿਆ ਪੀਊਂਗਾ ਮੈਂ।
ਪੀ ਲੈ ਪੀ, ਮੈਂ ਹੋਰ ਕੀ ਭਾਲਦਾ ਯਾਰ, ਪੀ ਲੈ, ਖਰਚਾ ਕਰਾਈ ਜਾਂਦਾ ਐਵੇਂ ਤੂੰ।
ਯਾਰ ਇਹ ਤਾਂ ਕੌੜੀ ਐ, ਇਹ ਤਾਂ ਨਹੀਂ ਪੀਂਦੇ।
ਨਾ ਨਾ ਪੀ ਯਾਰ, ਤੂੰ ਤਾਂ
ਮੈਂ ਥੱਲੇ ਆ ਕੇ ਮਰੂ ਕਿਸੇ ਦੇ। ਇਹ ਆ ਲੈ,
ਥੱਲੇ ਆ ਕੇ ਅਗਲੇ ਦਾ ਨੁਕਸਾਨ ਕਰਾਏਗਾ, ਥੱਲੇ ਆ ਕੇ ਕੀ ਮਰੇਗਾ ਯਾਰ ਤੂੰ।
ਮੈਂ ਫਿਰ ਮਰਨਾ ਹੀ ਆਨਾਗਾ, ਮੈਂ ਜਾਨਾਗਾ।
ਜਾ ਯਾਰ,
ਉਹ ਅੱਜ ਜੱਟ ਮਰੂਗਾ ਕੋਠੇ ਤੋਂ ਛਾਲ ਮਾਰ ਕੇ।
ਚੱਲ ਚੱਲ ਕੋਈ ਨਾ, ਮੈਂ ਆ ਗਿਆ।
ਮੈਂ ਤਾਂ ਕੋਠੇ ਤੇ ਚੜ ਕੇ ਮਰੂੰਗਾ, ਕੋਠੇ ਤੇ।
ਚੱਲ ਚੱਲ, ਆਉਣਾ ਤੇਰੇ ਮਗਰ ਹੀ ਆਉਣਾ ਮੈਂ।
ਇਹ ਆ ਲੈ, ਆ ਲੈ,
ਇੱਥੇ ਤਾਂ ਤੇਰੀ ਲੱਤ ਬਾਂਹ ਟੁੱਟੂ, ਚੱਲ ਨਹਿਰ ਤੇ ਚੱਲਦੇ ਆ, ਨਹਿਰ 'ਚ ਛਾਲ ਮਾਰੀ।
ਇੱਥੋਂ ਛਾਲ ਮਾਰੂ, ਇੱਥੋਂ ਮੈਂ ਛਾਲ ਮਾਰੂ।
ਇੱਥੇ ਲੱਤ ਬਾਂਹ ਟੁੱਟੂਗੀ, ਥੱਲੇ ਆ, ਛਾਲ ਨਹਿਰ ਤੇ ਚੱਲਦੇ ਆ।
ਆ ਲੈ ਫਿਰ।
ਉਹ ਹੁਣ ਮੇਰੇ ਮਗਰ ਬੁੜਾ ਕੀ ਕਰਨ ਆਉਣਾ?
ਚੱਲ ਚੱਲ, ਤੈਨੂੰ ਧੱਕਾ ਦੇਣ ਆਉਣਾ, ਚੱਲ।
ਆ ਜਾ, ਨਹਿਰ 'ਚ ਛਾਲ ਮਾਰੂ ਮੈਂ। ਆ ਜਾ ਆ ਜਾ, ਛਾਲ ਮਾਰੂੰਗਾ ਅੱਜ।
ਚੱਲ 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 ਚੱਲ, ਕੋਈ ਨਾ।
ਆ ਜਾ ਆ ਜਾ, ਲੈ ਤੇ ਛਾਲ ਮਾਰੂੰਗਾ।
ਚੱਲ ਮਾਰ, ਕੋਈ ਨਾ, ਧੱਕਾ ਦਊਂ ਤੈਨੂੰ।
ਹੁਣ ਬਚਾਉਣ ਕਿਉਂ ਆਉਣਾ ਬੁੜਿਆ?
ਚੱਲ ਚੱਲ, ਮਾਰ, ਧੱਕਾ ਦਊਂ ਤੈਨੂੰ।
ਭੈਣ ਦਾ ਯਾਰ ਕਾਮਲਾ ਬੁੜਾ, ਇਹਦਾ ਕੀ ਭਰੋਸਾ, ਵਿੱਚ ਸਿਰ ਦੇ ਸੱਚੀ ਹੀ ਮਾਰ ਦੂਗਾ ਇਹ ਤਾਂ।
ਨਹਿਰ ਤਾਂ ਟੱਪ ਗਈ, ਮਰ ਜਾ ਹੁਣ।
ਉਹ ਬਾਪੂ, ਅੱਜ ਮਾਰਨਾ ਕੈਂਸਲ ਕਰਤਾ, ਅੱਜ ਨਹੀਂ ਮਰਦੇ।
ਨਾ ਨਾ, ਮਰ ਜਾ।
ਨਾ ਨਾ ਬਾਪੂ, ਅੱਜ ਨਹੀਂ ਮਰਦੇ।
ਮਰ ਜਾ, ਮਰ ਜਾ।
ਉਹ ਬਾਪੂ, ਅੱਜ ਛੱਡ ਦੇ ਓਏ, ਛੱਡ ਦੇ ਓਏ।
ਅੱਜ ਨਹੀਂ ਯਾਰ, ਅੱਜ ਤਾਂ ਤੈਨੂੰ ਸਿੱਟੂਗਾ ਯਾਰ, ਸਿੱਟੂਗਾ ਅੱਜ ਤਾਂ।
ਐਦੂ ਮੁੜ ਕੇ ਓ ਬਾਪੂ, ਅੱਜ ਐਦੂ ਮੁੜ ਕੇ ਕੁਛ ਨਹੀਂ ਮੰਨਦਾ ਓਏ। ਉਹ ਬਾਪੂ, ਤੇਰੇ ਪੈਰ ਫੜਦਾ ਓਏ, ਓਏ ਅੱਜ ਛੱਡ ਦੇ ਓਏ।
ਅੱਜ ਤਾਂ ਖੜ ਜਾ ਫਿਰ। ਅੱਗੇ ਤੋਂ ਕਹੇਂਗਾ, ਅੱਗੇ ਤੋਂ ਦਵਾਵਾਂ ਮੋਟਰਸਾਈਕਲ, ਦਵਾਵਾਂ, ਦਵਾਵਾਂ, ਦਵਾਵਾਂ।
ਓਏ ਅੱਜ ਓ ਬਾਪੂ, ਓਏ ਬਾਪੂ, ਓਏ ਅੱਜ ਛੱਡ ਦੇ ਓਏ। ਇੱਥੇ ਨਾ ਕੁੱਟ ਯਾਰ, ਬਾਹਲੇ ਖੜੇ ਆ ਪਿੰਡ ਵਾਲੇ। ਬਾਪੂ ਯਾਰ, ਛੱਡ ਦੇ, ਐ ਕਦੋਂ ਕਰਦਾ ਯਾਰ?
ਅੱਗੇ ਤੋਂ ਮੋਟਰਸਾਈਕਲ ਕਹੇਂਗਾ।
ਆ ਪੈਰੀ ਹੱਥ ਲਵਾ ਲਾ, ਐਦੂ ਮੁੜ ਕੇ ਕੁਛ ਨਹੀਂ ਮੰਗਦਾ ਓਏ।
ਚੱਲ ਹੋ, ਕੰਮ ਕਰ, ਘਰੇ ਚੱਲ, ਕੰਮ ਕਰ ਫਿਰ।
ਅੱਜ ਛੱਡ ਦੇ ਬਾਪੂ ਓਏ। ਹਾਂ ਬਾਪੂ, ਸਾਰਾ ਕੰਮ ਕਰੂੰਗਾ ਜਿਹੜਾ ਤੂੰ ਕਹੇਗਾ, ਪਰ ਅੱਜ ਛੱਡ ਦੇ।
ਚੱਲ ਚੱਲ ਫਿਰ, ਖੜਾ ਹੋ, ਖੜਾ ਹੋ, ਚੱਲ।